ਮੀਡੀਆ ਸਾਥੀਆਂ ਦਾ ਮੈਂ ਇੱਥੇ welcome ਕਹਿੰਦਾ ਤੇ ਜਿਹੜਾ ਅੱਜ ਦਾ ਮੇਨ ਤੁਹਾਨੂੰ ਇੱਥੇ ਬੁਲਾਉਣ ਦਾ ਕਾਰਨ ਹੈ, ਉਹ ਸਾਨੂੰ GK ਗਰੁੱਪ ਨੂੰ ਗਵਰਨਰ ਆਫ ਪੰਜਾਬ ਸ਼੍ਰੀ ਗੁਲਾਬ ਚੰਦ ਕਟਾਰੀਆ ਜੀ ਵੱਲੋਂ ਇੱਕ ਅਫੋਰਡੇਬਲ ਹਾਊਸਿੰਗ, ਜਿਹੜੀ ਅਸੀਂ ਕਿ ਲੁਧਿਆਣਾ, ਪਟਿਆਲਾ ਔਰ ਖਰੜ ਵਿਖੇ ਪਿਛਲੇ ਅਠੱਤੀ ਸਾਲ 'ਚ ਬਣਾਈਆਂ ਨੇ ਕਲੋਨੀਆਂ, ਜਿਨ੍ਹਾਂ ਵਿੱਚ ਕਿ ਚਾਲੀ ਹਜ਼ਾਰ ਤੋਂ ਵੱਧ ਫੈਮਲੀਆਂ ਆਪਣੇ ਘਰ ਬਣਾ ਕੇ ਰਹਿ ਰਹੀਆਂ ਨੇ, ਉਹਨਾਂ ਨੂੰ ਮੁੱਖ ਰੱਖਦੇ ਹੋਏ, ਕਿਉਂਕਿ ਜਿਹੜਾ ਇਹ ਅਫੋਰਡੇਬਲ ਹਾਊਸਿੰਗ ਹੈ, ਇਹ ਬੇਸਿਕਲੀ ਸਰਕਾਰ ਦੀ ਡਿਊਟੀ ਹੁੰਦੀ ਹੈ ਵੀ ਲੋਕਾਂ ਨੂੰ ਸਸਤੇ ਘਰ ਮੁਹੱਈਆ ਕਰਾਵੇ, ਜਿਹੜੀ ਕਿ ਗਵਰਨਮੈਂਟ ਦੀ ਡਿਊਟੀ ਸਾਡੇ ਗਰੁੱਪ ਵੱਲੋਂ ਪਿਛਲੇ ਅਠੱਤੀ ਸਾਲ ਤੋਂ ਪੂਰੀ ਕੀਤੀ ਜਾ ਰਹੀ ਹੈ। ਅਸੀਂ ਆਪਣੀ ਮਿਹਨਤ ਦੇ ਨਾਲ, ਇਮਾਨਦਾਰੀ ਦੇ ਨਾਲ ਅੱਜ ਤੁਹਾਡੇ ਸਾਹਮਣੇ ਬੈਠੇ ਹਾਂ। ਇੱਕ ਜਿਹੜਾ ਕਾਰੋਬਾਰ ਦਾ ਸਿਲਸਿਲਾ ਹੈ, ਚਲੋ ਹਰ ਇੱਕ ਇਨਸਾਨ ਦੀ ਰੋਜੀ ਰੋਟੀ ਹੁੰਦੀ ਹੈ। ਸਾਨੂੰ ਪ੍ਰਮਾਤਮਾ ਨੇ ਇਸ ਪਾਸੇ ਲਾਇਆ, ਬਟ ਅਸੀਂ ਆਪਣੀ ਡਿਊਟੀ ਪੂਰੀ ਇਮਾਨਦਾਰੀ ਨਾਲ ਨਿਭਾ ਰਹੇ ਹਾਂ। ਲੇਕਿਨ ਜਦੋਂ ਇਹ ਡਿਊਟੀ ਨਿਭਾਉਂਦੇ ਹਾਂ ਤਾਂ ਇਹਦੇ ਵਿੱਚ ਕੁਝ ਨਾ ਕੁਝ, ਜਿੱਦਾਂ ਕਿ ਤੁਸੀਂ ਪਿਛਲੇ ਕੁਝ ਦਿਨਾਂ 'ਚ ਦੇਖਿਆ ਹੋਣਾ ਵੀ ਇੱਥੇ ਕੁਝ ਲੈਂਡ ਗ੍ਰੈਬਰਾਂ ਦਾ ਇੱਕ ਗਰੋਹ, ਜਿਹੜਾ ਕਿ ਮੇਨਟੇਨੈਂਸ ਦੇ ਡਿਊਜ਼, ਜਿੱਦਾਂ ਕਿ ਪਲਾਟ ਆਪਾਂ ਤਿੰਨ ਸਾਲ, ਕੋਈ ਵੀ ਪਲਾਟ ਹੈ ਅੱਜ ਦੀ ਤਰੀਕ ਦੇ ਵਿੱਚ, ਉਹ ਆਪਾਂ ਕਿਸੇ ਵੀ ਡਿਵੈਲਪਰ ਤੋਂ ਲੈ ਕੇ ਆਪਣਾ ਰੱਖ ਸਕਦੇ ਹਾਂ, ਜਿਹਦੇ ਕੋਈ ਚਾਰਜੇਸ ਨਹੀਂ ਹੁੰਦੇ। ਅਗਰ ਆਪਾਂ ਤਿੰਨ ਸਾਲ ਤੋਂ ਉੱਤੇ ਕਿਸੇ ਵੀ ਪੁੱਡਾ ਅਪਰੂਵਡ ਰੇਰਾ ਰਜਿਸਟਰਡ ਕਲੋਨੀ ਦੇ ਵਿੱਚ ਪਲਾਟ ਲੈ ਕੇ ਰੱਖਦੇ ਹਾਂ, ਬੇਸਿਕਲੀ ਇਹਦਾ ਮਤਲਬ ਇਹ ਹੁੰਦਾ ਵੀ ਸਰਕਾਰ ਨਹੀਂ ਚਾਹੁੰਦੀ ਵੀ ਐਗਰੀਕਲਚਰ ਲੈਂਡ ਜਿਹੜੀ ਆ ਉਹਨੂੰ ਵੇਸਟ ਕੀਤਾ ਜਾਵੇ, ਕਿਉਂਕਿ ਪੰਜਾਬ ਦੀ ਜਿਹੜੀ ਲੈਂਡ ਹੈ, ਇਹ ਸਾਰੀ ਐਗਰੀਕਲਚਰ ਲੈਂਡ ਹੈ। ਅਗਰ ਆਪਾਂ ਇੱਥੇ ਪਲਾਟ ਕੱਟ ਕੱਟ ਕੇ ਛੱਡੀ ਜਾਵਾਂਗੇ, ਖਾਲੀ ਪਏ ਰਹਿਣਗੇ, ਤਾਂ ਉਹਦੇ ਨਾਲ ਇਹ ਖੇਤੀਬਾੜੀ ਦੀ ਜ਼ਮੀਨ ਵੇਸਟ ਹੋ ਜਾਂਦੀ ਹੈ। ਇਸ ਲਈ ਪੰਜਾਬ ਸਰਕਾਰ ਨੇ ਪਾਲਿਸੀ, ਜਿਹੜਾ ਐਕਟ ਬਣਾਇਆ, ਉਹਦੇ ਵਿੱਚ ਇਹ ਪ੍ਰਾਵਧਾਨ ਦਿੱਤਾ ਵੀ ਜਿਹੜਾ ਬੰਦਾ ਤਿੰਨ ਸਾਲ ਦੇ ਵਿੱਚ ਵਿੱਚ ਆਪਣਾ ਘਰ ਨਹੀਂ ਬਣਾਉਂਦਾ ਤਾਂ ਉਹ ਉਹਨੂੰ ਉਹਦੇ ਨਾਨ ਕੰਸਟਰਕਸ਼ਨ ਚਾਰਜੇਸ ਜਾਂ ਉਹਦੇ ਡਿਊਜ਼ ਜਿਹਨੂੰ ਕਹਿੰਦੇ ਆ, ਹਰ ਤਰ੍ਹਾਂ ਦੇ ਪੇ ਕਰਨੇ ਪੈਣਗੇ। ਮਕਸਦ ਸਰਕਾਰ ਦਾ ਇਹੀ ਹੈ ਵੀ ਉਹ ਬੰਦਾ ਤਿੰਨ ਸਾਲ ਦੇ ਵਿੱਚ ਵਿੱਚ ਆਪਣਾ ਘਰ ਬਣਾ ਲਵੇ। ਉਸ ਗੱਲਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਹੁਣ ਅਸੀਂ ਜਿਹੜੀਆਂ ਦੋ ਤਿੰਨ ਕਲੋਨੀਆਂ ਸਾਡੀਆਂ ਰਹਿ ਗਈਆਂ, ਜਿਹਦੇ ਵਿੱਚ ਕੀ ਇਨਵੈਸਟਰਸ, ਜਿਵੇਂ ਕਿ ਲੋਕਾਂ ਨੇ ਜਿਹਨੇ ਪੈਸੇ ਕਮਾਣੇ ਆ, ਉਹਨਾਂ ਲੋਕਾਂ ਨੇ ਪਲਾਟ ਲੈ ਕੇ ਰੱਖ ਲਏ। ਹੁਣ ਉਹ ਰੇਟ ਵਧਣ ਦੀ ਆਸ ਕਰਦੇ ਆ ਵੀ ਰੇਟ ਵਧ ਜੇ। ਰੇਟ ਤਾਂ ਤਾਂ ਹੀ ਵਧੂਗਾ ਜੇ ਆਪਾਂ ਇਹਨੂੰ ਮੇਨਟੇਨ ਕਰਾਂਗੇ, ਇੱਥੇ ਸਿਕਿਉਰਿਟੀ ਗਾਰਡ ਲਾਵਾਂਗੇ, ਮਾਲੀ ਲਾਵਾਂਗੇ, ਐਵਰੀ ਜਿਹੜੇ ਕਿ ਸੀਵਰ, ਪਾਣੀ, ਜੋ ਵੀ ਸਹੂਲਤਾਂ ਨੇ ਉਹ ਅਸੀਂ ਅਗਰ ਕਿਸੇ ਨੂੰ ਮੁਹੱਈਆ ਕਰਾਂਗੇ ਤਾਂ ਹੀ ਨਵਾਂ ਬੰਦਾ ਆ ਕੇ ਇੱਥੇ ਘਰ ਪਾਏਗਾ। ਅਗਰ ਉੱਥੇ ਬੇਸਿਕ ਸਹੂਲਤ ਹੀ ਹੈ ਨਹੀਂ ਤਾਂ ਇੱਕ ਅਪਰੂਵਡ ਕਲੋਨੀ ਤੇ ਅਨਅਪਰੂਵਡ ਦੇ ਵਿੱਚ ਕੋਈ ਫਰਕ ਹੀ ਨਹੀਂ ਰਹਿ ਜਾਊਗਾ।
ਉਹ ਚੀਜ਼ਾਂ ਨੂੰ ਜਦੋਂ ਆਪਾਂ ਹੈਂਡਲ ਕਰਦੇ ਹਾਂ ਤਾਂ ਉਹਦੇ ਵਿੱਚ ਜਿਹੜੀ ਪਰੇਸ਼ਾਨੀ ਆ ਰਹੀ ਹੈ, ਲੋਕ ਉਹ ਡਿਊਜ਼ ਖਾਣ ਦੇ ਲਈ ਵੀਆਈਪੀ ਆਈਪੀ ਲੋਕਾਂ ਦੀ ਮਦਦ ਲੈ ਰਹੇ ਆ, ਉਹਨਾਂ ਨੂੰ ਗੁੰਮਰਾਹ ਕਰ ਰਹੇ ਆ ਵੀ ਲਓ ਜੀ ਇੱਥੇ ਆਪਾਂ ਪਲਾਟ ਸਸਤਾ ਚੱਕ ਲੈਂਦੇ ਆ, ਕੰਪਨੀ ਦੇ ਡਿਊਜ਼ ਖਾ ਲੈਂਦੇ ਆ ਤੇ ਇਹਨੂੰ ਮਹਿੰਗਾ ਵੇਚ ਕੇ ਪੈਸੇ ਕਮਾ ਲੈਂਦੇ ਆ, ਜਦ ਕਿ ਉਹ ਪਬਲਿਕ ਮਨੀ ਹੈ, ਪਬਲਿਕ ਦਾ ਪੈਸਾ ਹੈ। ਅਸੀਂ ਇਹਦੇ ਬਾਰੇ ਦੋ ਵਾਰ ਇਸ਼ਤਿਹਾਰ ਦੇ ਚੁੱਕੇ ਹਾਂ। ਅੱਜ ਮੈਂ ਇਸ ਪ੍ਰੈਸ ਰਿਲੀਜ਼ ਦੇ ਮਾਧਿਅਮ 'ਚ ਤੁਹਾਨੂੰ ਫੇਰ ਹੱਥ ਜੋੜ ਕੇ ਬੇਨਤੀ ਕਰਦਾ ਵੀ ਜਿਹਦਾ ਵੀ ਪਲਾਟ ਕਿਸੇ ਵੀ ਕਸਟਮਰ ਦਾ ਸਾਡੀ ਕਿਸੇ ਵੀ ਕਲੋਨੀ 'ਚ ਪਿਆ ਤਾਂ ਅਸੀਂ ਉਹਦੀ ਸੇਵਾ 'ਚ ਹਾਜ਼ਰ ਹਾਂ। ਉਹ ਸਾਡੇ ਕੋਲੋਂ ਆ ਕੇ ਆਪਣੇ ਪਲਾਟ ਦੀ ਡਿਮੈਂਸ਼ਨ ਲਵੇ, ਆਪਣੇ ਪਾਪਰਾ ਤੇ ਰੇਰਾ ਐਕਟ ਨੂੰ ਫੋਲੋ ਕਰੇ। ਕਿਸੇ ਦੀ ਸੁਣੀ ਸੁਣਾਈ ਗੱਲ ਦੇ ਵਿੱਚ ਬਿਲਕੁਲ ਯਕੀਨ ਨਾ ਕਰੋ। ਜਿਹੜਾ ਉਹ ਡਿਵੈਲਪਮੈਂਟ ਦੇ ਜਾਂ ਚਾਰਜਿਸ ਨੇ ਜਾਂ ਉਹ ਪੈਸਾ ਹੈ, ਉਹ ਆਪਣੇ ਹੱਥ ਦੇ ਨਾਲ ਆ ਕੇ ਇੱਥੇ ਕੋਈ ਵੀ ਡਿਵੈਲਪਮੈਂਟ ਦਾ ਕੰਮ ਕਰਾ ਸਕਦਾ ਹੈ ਸੁਸਾਇਟੀ ਦੇ ਨਾਲ ਮਿਲ ਕੇ। ਅਸੀਂ ਉਹਨੂੰ ਹਰ ਮਹੀਨੇ, ਜਿਵੇਂ ਹੁਣ ਅਸੀਂ ਅਗਲਾ ਪਲਾਨ ਕੀਤਾ ਵੀ ਜਿਹੜਾ ਬੰਦਾ ਡਿਊਜ਼ ਦੇਊਗਾ ਉਹਦੇ ਪੈਸੇ ਨਾਲ ਜਿਹੜਾ ਵੀ ਅਸੀਂ ਇੱਥੇ ਕੰਮ ਕਲੋਨੀ 'ਚ ਕਰਾਵਾਂਗੇ, ਹਰ ਮਹੀਨੇ ਉਹਨੂੰ ਸਨਮਾਨ ਕਰਾਂਗੇ ਉਹਦੀ। ਜਿੱਦਾਂ ਹੁਣ ਮੰਨ ਲਓ ਕੋਈ ਬੰਦਾ ਦਸ ਲੱਖ ਦੇ ਡਿਊਜ਼ ਪੇ ਕਰਕੇ ਕੋਈ ਕੰਮ ਕਰਾਉਂਦਾ ਤਾਂ ਅਸੀਂ ਉਹਦੀ ਯਾਦ ਦੇ ਵਿੱਚ ਉਹਦਾ ਜਿਵੇਂ ਲਾਈਦਾ ਨਾ ਵੀ ਇੱਕ ਉਹ ਸਟੋਨ ਵਗੈਰਾ ਵੀ ਇਹ ਕੰਮ ਇਹਦੇ ਸਹਿਯੋਗ ਨਾਲ ਕੀਤਾ ਗਿਆ, ਤਾਂ ਅਸੀਂ ਇਹ ਸਾਰੀ ਕਲੋਨੀ ਦੇ ਵਿੱਚ ਜਿਹੜੀਆਂ ਦੋ ਤਿੰਨ ਮੇਨਟੇਨ ਕਰ ਰਹੇ ਹਾਂ ਉਹਦੇ ਵਿੱਚ ਇਹ ਹੁਣ ਪ੍ਰਾਵਧਾਨ ਕਰਤਾ ਵੀ ਜਿਹਦੇ ਵੀ ਪੈਸੇ, ਜਿਹੜਾ ਵੀ ਡਿਊਜ਼ ਭਰ ਕੇ ਆਪਣੀ ਸੁਸਾਇਟੀ ਨੂੰ ਆਪਣਾ ਕੋਈ ਵੀ ਕੰਮ ਕਲੋਨੀ 'ਚ ਕਰਾਊਗਾ, ਉਹਨੂੰ ਹਰ ਮਹੀਨੇ ਸੁਸਾਇਟੀ ਤੇ ਸਾਡੇ ਵੱਲੋਂ ਕੰਪਨੀ ਵੱਲੋਂ ਸਨਮਾਨ ਚਿੰਨ੍ਹ ਦੇ ਕੇ ਸਨਮਾਨ ਵੀ ਕੀਤਾ ਜਾਊਗਾ ਤੇ ਉਹਦਾ ਮੋਮੈਂਟੋ ਵੀ ਉੱਥੇ ਉਹਦੇ ਲਾਵਾਂਗੇ ਵੀ ਇਹ ਕੰਮ ਇਹਦੇ ਸਹਿਯੋਗ ਨਾਲ ਕੀਤਾ ਗਿਆ, ਤਾਂ ਕਿ ਕਿਸੇ ਨੂੰ ਵੀ ਕੋਈ ਇਹ ਨਾ ਹੋਵੇ ਵੀ ਉਹਦੇ ਤੋਂ ਕੋਈ ਪੈਸੇ ਮੰਗ ਰਿਹਾ। ਕਿਉਂਕਿ ਹੁਣ ਜਿਹੜੀ ਇਹ ਪਰੇਸ਼ਾਨੀ ਜਿਹੜੀ ਇਹ ਆ ਰਹੀ ਹੈ ਡਿਊਜ਼ ਦੀ, ਹੁਣ ਇਹ ਅੱਜ ਕੱਲ੍ਹ ਤੱਕ ਤਾਂ ਇਹ ਲੁਧਿਆਣੇ ਜ਼ਿਲ੍ਹੇ ਤੱਕ ਸੀ, ਹੁਣ ਇਹ ਚੰਡੀਗੜ੍ਹ ਤੱਕ ਵੀ ਪਹੁੰਚ ਗਈ। ਹੁਣ ਉੱਥੋਂ ਅਫਸਰਾਂ ਦੇ ਫੋਨ ਆ ਰਹੇ ਆ, ਕੋਈ ਪੋਲੀਟੀਕਲ ਲੀਡਰਾਂ ਦੇ ਆ ਰਹੇ ਆ ਡਿਊ ਛੱਡਣ ਬਾਰੇ। ਉਸ ਚੀਜ਼ ਨੂੰ ਮੈਂ ਹੈਂਡਲ ਬੜੇ ਪਿਆਰ ਨਾਲ ਤੇ ਸਤਿਕਾਰ ਨਾਲ ਹੱਥ ਜੋੜ ਕੇ ਬੇਨਤੀ ਕਰ ਰਿਹਾ ਵੀ ਇਹ ਕੰਮ ਕਰਨ ਦੀ ਤਾਂ ਜਿਹੜਾ ਪਾਪਰਾ ਤੇ ਰੇਰਾ ਐਕਟ ਨੂੰ ਫਾਲੋ ਕਰੋ, ਆਪਣੇ ਪਲਾਟ ਦਾ ਆ ਕੇ ਇੱਜ਼ਤ ਨਾਲ ਪੋਜੈਸ਼ਨ ਲਓ ਤੇ ਸਾਨੂੰ ਵੀ ਇੱਜ਼ਤ ਦੇ ਨਾਲ ਕੰਮ ਕਰਨ ਦਿਓ। ਧੰਨਵਾਦ।
ਬਹੁਤ ਵੱਡਾ ਸਵਾਲ ਹੈ। ਜੀਕੇ ਸਟੇਟ ਇੱਕ ਬਹੁਤ ਵੱਡਾ ਨਾਮ ਹੈ। ਕਾਫੀ ਅਹ, ਅਹ, ਇੱਕ ਵੀਡੀਓ ਵਾਇਰਲ ਹੋਈ ਜਿਹਦੇ ਪਿੱਛੇ ਤੁਸੀਂ ਦੱਸਿਆ ਸੀ, ਜਿਹਦੇ ਬਾਰੇ ਤੁਸੀਂ ਹੁਣ ਗੱਲ ਕਰ ਰਹੇ ਹੋ। ਜਿਹੜੇ ਡਿਊਜ਼ ਸੀ, ਸਿਰਫ ਉਹਨੂੰ ਲੈ ਕੇ ਉਹ ਰੌਲਾ ਸੀਗਾ ਸਾਰਾ ਜਿਹੜਾ ਕੀਤਾ ਗਿਆ ਸੀ।
ਉਹ ਮੈਂ ਤੁਹਾਨੂੰ ਦੇਖੋ ਫੇਰ ਬੇਨਤੀ ਕਰ ਰਿਹਾ ਵੀ ਉਹਦੇ ਚ ਦੋ ਪਲਾਟ ਸੀਗੇ ਐਸੇ ਮੇਨ ਰੋਡ ਦੇ ਉੱਤੇ, ਇੱਕ ਢਾਈ ਸੌ ਗਜ਼ ਦਾ ਪਲਾਟ ਹੈ, ਇੱਕ ਚਾਰ ਸੌ ਗਜ਼ ਦਾ ਪਲਾਟ ਹੈ।
ਜੀ।
ਉਹ ਪਲਾਟ ਖਰੀਦਣ ਵਾਲਾ ਵੀ ਅਲੱਗ ਹੈ, ਵੇਚਣ ਵਾਲਾ ਵੀ ਅਲੱਗ ਹੈ, ਸਾਡਾ ਕੋਈ ਰੋਲ ਨਹੀਂ ਉਹ 'ਚ। ਉਹਨਾਂ ਨੇ ਦੋਨਾਂ ਕਸਟਮਰਸ ਨੂੰ ਗੁੰਮਰਾਹ ਕੀਤਾ, ਇੱਕ ਬੰਦੇ ਨੂੰ ਵੇਚਿਆ, ਇੱਕ ਬੰਦੇ ਨੂੰ ਖਰੀਦਿਆ ਤੇ ਤੇਈ ਲੱਖ ਰੁਪਏ ਆਪਣੀ ਜੇਬ 'ਚ ਪਾ ਲਿਆ।
ਹੁਣ ਉਹ ਤੇਈ ਲੱਖ ਰੁਪਏ ਬੇਸਿਕਲੀ ਪਬਲਿਕ ਮਨੀ ਹੈ। ਅਸੀਂ ਅੱਜ ਵੀ ਸਰਕਾਰ ਤੋਂ ਮੰਗ ਕਰ ਰਹੇ ਹਾਂ, ਐਡਮਿਨਿਸਟ੍ਰੇਸ਼ਨ ਤੋਂ, ਵੀ ਉਹਨਾਂ ਤੇ ਕਾਰਵਾਈ ਕੀਤੀ ਜਾਵੇ। ਅੱਜ ਤੱਕ ਹਲੇ ਤੱਕ ਕੋਈ ਕਾਰਵਾਈ ਉਹਨਾਂ ਤੇ ਨਹੀਂ ਕੀਤੀ ਗਈ।
ਤੁਸੀਂ ਅਫਸਰਾਂ ਨੂੰ ਮਿਲੇ ਜੀ ਇਸ ਸੰਬੰਧੀ ਕੋਈ?
ਮੈਂ ਇਸ ਸੰਬੰਧ ਦੇ ਵਿੱਚ ਜੋ ਮੈਕਸੀਮਮ ਹੋ ਸਕਦਾ, ਮੈਂ ਸਾਰੇ ਬੰਦੇ ਉਹਨਾਂ ਨੂੰ ਸਾਰਾ ਲਾਅ ਸਾਰਾ ਪੇਸ਼ ਕਰ ਚੁੱਕਾ।
ਹਾਂਜੀ।
ਉਹ ਜਿਨ੍ਹਾਂ ਨੇ ਖਰੀਦਿਆ, ਜਿਹਨੇ ਵੇਚਿਆ, ਉਹ ਬੰਦੇ ਜਾ ਕੇ ਆਪਣੀਆਂ ਸਟੇਟਮੈਂਟਾਂ ਰਿਕਾਰਡ ਕਰਾ ਆਏ ਆ, ਪਰ ਸਾਨੂੰ ਹਲੇ ਤੱਕ ਕੋਈ ਇਨਸਾਫ ਨਹੀਂ ਮਿਲਿਆ।
ਤੇ ਉਹ ਤੇਈ ਲੱਖ ਵਾਲਾ ਜਿਹੜਾ ਮੈਟਰ ਸੀ, ਕਹਿੰਦੇ ਵੀ ਪੇਮੈਂਟ ਦਾ, ਉਹ ਪੇਮੈਂਟ ਦਾ ਕੋਈ ਪਤਾ ਨੀ ਲੱਗਿਆ ਕਿੱਥੇ ਗਈ, ਕਿੱਥੇ ਨਹੀਂ ਗਈ?
ਨਹੀਂ, ਪੈਸੇ ਤਾਂ ਪਤਾ ਲੱਗ ਚੁੱਕੇ ਆ। ਉਹ ਤਾਂ ਉਹ ਸੁਨੀਲ ਸ਼ਰਮਾ, ਮੌਂਟੀ ਤੇ ਤਾਵਿਸ਼, ਤਿੰਨਾਂ ਕੋਲ ਪੈਸੇ ਪਏ ਆ।
ਨਹੀਂ, ਮਤਲਬ ਤੁਹਾਡੇ ਕੋਲ ਰਿਕਵਰ ਨਹੀਂ ਹੋਈ ਤੱਕ?
ਉਹ ਗੱਲ ਤਾਂ ਉਹ ਮੰਨ ਵੀ ਚੁੱਕੇ ਆ ਆਪਸ ਦੇ ਵਿੱਚ। ਉਹ ਤਾਵਿਸ਼ ਤਾਂ ਆ ਕੇ ਸਟੇਟਮੈਂਟ ਵੀ ਦੇ ਗਿਆ, ਸੂਦ ਸਾਹਿਬ ਨੇ ਰਿਕਾਰਡਿੰਗ ਪੇਸ਼ ਕੀਤੀ ਹੈ, ਤੁਸੀਂ ਦੇਖਣੀ, ਮੈਂ ਤੁਹਾਨੂੰ ਸਾਰਿਆਂ ਨੂੰ ਤੁਹਾਡੀ ਹਾਜ਼ਰੀ 'ਚ ਸੁਣਾ ਦਿੰਦਾ ਵੀ ਤੇਈ ਲੱਖ ਰੁਪਈਆ ਉਹਨਾਂ ਨੇ ਹੜੱਪ ਕੀਤਾ। ਉਸ ਤੋਂ ਬਾਅਦ ਉਹਨਾਂ ਨੇ ਉਹ ਪੈਸੇ ਕਿਸੇ ਨੂੰ ਦਿੱਤੇ ਹੀ ਨਹੀਂ, ਪੈਸੇ ਉਹਨਾਂ ਦੇ ਕੋਲ ਹੈ।
ਤੇ ਉਹ ਪੈਸੇ ਕੰਪਨੀ ਨੂੰ ਦੇਣ ਦੀ ਗੱਲ ਕਰਦੇ ਨਹੀਂ ਕੋਈ ਕੰਪਨੀ ਜਮ੍ਹਾਂ ਕਰਾ ਦਿੱਤੀ?
ਨਾ ਕੋਈ ਉਹ ਨਹੀਂ, ਉਹਨਾਂ ਦਾ ਤਾਂ ਅੱਗੇ ਤੋਂ ਅੱਗੇ ਹੋਰ ਪਲਾਟ ਖਰੀਦ ਕੇ ਉਹ ਇਹ ਕੰਮ ਕਰਨਾ ਚਾਹ ਰਹੇ ਆ, ਲੋਕਾਂ ਨੂੰ ਗੁੰਮਰਾਹ ਕਰ ਰਹੇ ਆ ਵੀ ਲਿਆਓ ਤੁਹਾਡੇ ਪਲਾਟ ਤੇ ਕਬਜ਼ਾ ਕਰਾ ਦਿੰਨੇ ਆ, ਤੁਹਾਡੇ ਤੇ ਆਹ ਕਰਾ ਦਿੰਨੇ ਆ। ਉਹ ਪਬਲਿਕ ਨੂੰ ਹੈਰੈਸ ਕਰ ਰਹੇ ਆ। ਇਸੇ ਲਈ ਮੈਂ ਤੁਹਾਡੇ ਮਾਧਿਅਮ ਨਾਲ ਮਿੰਨਤੀ ਕੀਤੀ ਹੈ।
ਤੁਸੀਂ ਉਹਨਾਂ ਦੀ ਫੋਟੋ, ਉਹਨਾਂ ਦੀ ਰਿਕਾਰਡ ਕਰਵਾ ਕੇ ਉਹਨਾਂ ਦੀ ਫੋਟੋ ਤੁਸੀਂ ਜਨਤਕ ਕਰਵਾ ਦਿਓ ਜੀ, ਤਾਂ ਕਿ ਲੋਕ ਅਵੇਅਰ ਹੋਣ, ਆਮ ਲੋਕ ਜਿਹੜੇ ਗੁੰਮਰਾਹ ਨਾ ਹੋਣ ਉਹਨਾਂ ਨੂੰ।
ਤੁਸੀਂ ਆਹ ਦੇਖੋ, ਮੈਂ ਇੱਥੇ ਆ ਆਹ ਬੋਰਡ ਇਦਾਂ ਦੇ ਦਸ ਬਣਵਾ ਕੇ ਕਲੋਨੀ ਚ ਲਾਏ ਆ। ਆ ਤੁਹਾਡੇ ਸਾਹਮਣੇ ਸਾਰੀਆਂ ਸ਼ਰਤਾਂ ਲਿਖੀਆਂ।
ਨਹੀਂ, ਉਹਨਾਂ ਦੀ ਫੋਟੋ ਕਹਿ ਰਹੇ ਆ ਜਿਨ੍ਹਾਂ ਨੇ ਗੁੰਮਰਾਹ, ਜਿਹੜੇ ਗੁੰਮਰਾਹ ਕਰ
ਉਹ ਹੁਣ ਬੰਦੇ ਦੇਖੋ, ਜਦ ਤੱਕ ਗਵਰਨਮੈਂਟ ਉਹਨਾਂ ਨੂੰ ਸਜ਼ਾ ਨਹੀਂ ਦਿੰਦੀ, ਮੈਂ ਅਗਰ ਕੋਈ ਇਦਾਂ ਦਾ ਕੰਮ ਕਰੂੰਗਾ ਤਾਂ ਫਿਰ ਕਾਨੂੰਨ ਨੂੰ ਆਪਣੇ ਹੱਥ 'ਚ ਲੈਣ ਵਾਲੀ ਗੱਲ ਹੋ ਜਾਏਗੀ। ਕਾਨੂੰਨ ਜਿਹੜਾ ਹੈ, ਕਾਨੂੰਨ ਸਰਕਾਰ ਦੀ ਡਿਊਟੀ ਹੈ, ਸਰਕਾਰ ਮੁਜਰਿਮ ਨੂੰ ਸਜ਼ਾ ਦੇ ਸਕਦੀ ਹੈ।
ਤੇ ਪੁਲਿਸ ਕਿਉਂ?
ਅਸੀਂ ਤਾਂ ਸਰਕਾਰ ਨੂੰ ਪ੍ਰੇ ਕਰ ਸਕਦੇ ਹਾਂ, ਉਹ ਅਸੀਂ ਕਰ ਰਹੇ ਹਾਂ।
ਕੀ ਲੱਗਦਾ ਸਰ, ਕਾਰਵਾਈ ਕਿਉਂ ਨਹੀਂ ਹੋਈ? ਪੋਲੀਟੀਕਲ ਪ੍ਰੈਸ਼ਰ ਹੈ ਬੰਦਿਆਂ ਦੇ ਤੁਹਾਡੇ ਤੇ, ਉਹਨਾਂ ਦੇ ਚੱਕਰ ਕੀ ਹੈ? ਇਹ ਜਿਹੜਾ ਮਤਲਬ ਬੰਦਾ ਇਸ ਟਾਈਮ ਇਦਾਂ ਦਾ ਕੰਮ ਕਰਕੇ ਅਗਰ ਚਲਾ ਗਿਆ ਹੈ, ਕਲੀਅਰ ਵੀ ਹੋ ਗਿਆ ਕਿ ਪੈਸੇ ਉਹਨਾਂ ਕੋਲ ਹੈ, ਫਿਰ ਆਖਰ ਕਾਰਵਾਈ ਕਿਉਂ ਨਹੀਂ ਹੋ ਰਹੀ, ਕੀ ਸਮਝਦੇ ਹੋ?
ਮੈਂ ਤਾਂ ਦੇਖੋ ਜੀ ਇਹਦੀ ਬੇਨਤੀ ਤੁਹਾਨੂੰ ਇਹੀ ਕਰ ਰਿਹਾ ਵੀ ਇਹਦਾ ਜਵਾਬ ਤਾਂ ਮਾਨਯੋਗ ਐਸਐਚਓ ਸਾਹਿਬ ਜਾਂ ਜਿਹੜੇ ਵੀ ਕੰਸਰਨਡ ਅਥਾਰਟੀ ਹੈ ਉਹ ਦੇ ਸਕਦੇ ਆ। ਅਸੀਂ ਤਾਂ ਇਹ ਪ੍ਰੇ ਕਰ ਰਹੇ ਹਾਂ ਵੀ ਇਹਨਾਂ ਤੇ ਕਾਰਵਾਈ ਕੀਤੀ ਜਾਵੇ। ਸਾਰੀ ਸੁਸਾਇਟੀ ਇੱਥੇ ਹੈ, ਤੁਸੀਂ ਅੱਜ ਇੱਥੇ ਬੈਠੇ ਹੋ, ਕੁਦਰਤੀ ਚਲੋ ਪ੍ਰਮਾਤਮਾ ਨੇ ਸੰਜੋਗ ਬਣਾਇਆ ਤੁਸੀਂ ਇੱਥੇ ਆਏ। ਅੰਦਰ ਸਾਰੀ ਕਲੋਨੀ ਦੇ ਰੈਜ਼ੀਡੈਂਟ ਹੈ, ਤੁਸੀਂ ਜਿਹਨੂੰ ਮਰਜ਼ੀ ਮਿਲ ਸਕਦੇ ਹੋ। ਅੰਦਰ ਡੇਢ ਸੌ ਘਰ ਬਣਿਆ ਤੇ ਇੱਕ ਇੱਕ ਘਰ ਨੂੰ ਤੁਸੀਂ ਜਾ ਕੇ ਪੁੱਛ ਲਓ ਵੀ ਇਹ ਪੈਸੇ ਜਿਹੜੇ ਕੋਈ ਇਕੱਠੇ ਹੁੰਦੇ ਆ ਉਹਦੇ ਨਾਲ ਕੀ ਕੰਮ ਹੁੰਦਾ ਇੱਥੇ।
ਜਿਨ੍ਹਾਂ ਨੇ ਲਿੱਤਾ ਉਹਨਾਂ ਨੂੰ ਚਾਹੇ ਕਾਰਵਾਈ ਉਹ ਵੀ ਦੱਸ ਦੋ ਨਾ, ਜਿਨ੍ਹਾਂ ਨੇ ਪਲੋਟ ਲਿਆ ਡਾਕਟਰ ਨੇ, ਉਹ ਵੀ ਚਾਹ ਰਹੇ ਕਾਰਵਾਈ ਹੋਣੀ।
ਉਹ ਡਾਕਟਰ ਸਾਹਿਬ ਦੇ ਤਾਂ ਸਟੇਟਮੈਂਟ ਹੋ ਗਈ, ਸੂਦ ਸਾਹਿਬ ਦੀ ਹੋ ਗਈ, ਉਹ ਤਾਂ ਚਾਹੁੰਦੇ ਆ ਵੀ ਕਾਰਵਾਈ ਹੋਵੇ ਕਿਉਂਕਿ ਉਹਨਾਂ
ਇਹ ਪਹਿਲਾਂ ਹੀ ਪਹਿਲਾਂ ਹੀ ਮਾਮਲਾ ਦੇਖਣ ਨੂੰ ਮਿਲਿਆ, ਪਹਿਲਾਂ ਕਦੇ ਵੈਸੇ ਇਹ ਤੁਹਾਡਾ ਇਦਾਂ ਦਾ ਕੋਈ ਮਾਮਲਾ ਨਹੀਂ ਹੋਇਆ, ਤੁਸੀਂ ਬਹੁਤ ਸਾਰੀ ਕਲੋਨੀਆਂ ਕੱਟੀਆਂ ਹੈ।
ਭਾਜੀ ਇਹ ਜਿਹੜਾ ਰੇਰਾ ਐਕਟ ਹੈ ਇਹ ਦੋ ਹਜ਼ਾਰ ਸਤਾਰਾਂ ਚ ਬਣਿਆ, ਦੋ ਹਜ਼ਾਰ ਇੱਕੀ ਦੇ ਵਿੱਚ ਇਹਨੇ ਆ ਕੇ ਸਖਤੀ ਕਰਤੀ।
ਜੀ ਜੀ।
ਜਿੱਦਾਂ ਜਿੱਦਾਂ ਦਿਨ ਪੈ ਰਹੇ ਆ, ਰੇਰਾ ਐਕਟ ਪੂਰਾ ਤਰ੍ਹਾਂ ਨਾਲ ਆਪਣੇ ਆਪ 'ਚ ਹੈਵੀ ਹੋ ਚੁੱਕਾ।
ਤੁਹਾਡੇ ਕੋਲ ਰੇਰਾ ਦਾ ਲਾਇਸੈਂਸ ਹੈ ਜੀ?
ਹਾਂਜੀ, ਰੇਰਾ ਰਜਿਸਟ੍ਰੇਸ਼ਨ ਨੰਬਰ ਹੈ, ਮੈਂ ਇੱਥੇ ਸਾਰਾ ਲਿਖਿਆ ਹੋਇਆ, ਰੇਰਾ ਰਜਿਸਟ੍ਰੇਸ਼ਨ ਨੰਬਰ, ਪਾਪਰਾ ਐਕਟ ਦਾ ਲਾਇਸੈਂਸ ਨੰਬਰ, ਕਿਉਂਕਿ RERA is a maintenance act.
ਲਾਇਸੈਂਸ
ਇਹ ਜਦੋਂ ਐਕਟ ਬਣਿਆ ਸੀ ਨਾ, ਉਦੋਂ ਵੀ ਸੈਕਟਰੀ ਹਾਊਸਿੰਗ ਨੇ ਮੇਰੇ ਸਟੇਟਮੈਂਟ ਲਈ ਸੀ, ਕਿਉਂਕਿ ਜਿਹੜੇ ਗ੍ਰਾਸ ਰੂਟ ਤੇ ਹੁੰਦੇ ਨਾ, ਉਹ ਡਿਵੈਲਪਰਾਂ ਨੂੰ ਪੁੱਛਦੇ ਆ ਵੀ ਦੱਸੋ ਜੀ, ਇਹ ਐਕਟ ਨਵਾਂ ਬਣਨ ਜਾ ਰਿਹਾ, ਤੁਸੀਂ ਇਹਦੇ 'ਚ ਕੀ ਚਾਹੁੰਦੇ ਹੋ? ਅਸੀਂ ਉਦੋਂ ਇਹ ਦੱਸਿਆ ਸੀ ਵੀ ਸਾਨੂੰ ਇਹ ਦਿੱਕਤਾਂ ਆ ਰਹੀਆਂ ਨੇ। ਉਹ ਫਿਰ ਉਹਨਾਂ ਨੇ ਉਹ ਸਾਰੇ ਚੀਜ਼ਾਂ ਨੂੰ ਮੱਦੇਨਜ਼ਰ ਰੱਖ ਕੇ ਹੀ ਇਸ ਕਾਨੂੰਨ ਨੂੰ ਬਣਾਇਆ ਹਿੰਦੁਸਤਾਨ ਦੀ ਗਵਰਨਮੈਂਟ ਨੇ, ਵੀ ਤਾਂ ਕਿ ਜਿਹੜਾ ਬੰਦਾ ਰੈਜ਼ੀਡੈਂਟ ਹੈ, ਅੱਜ ਮੰਨ ਲਓ ਅਸੀਂ ਇਹ ਕਲੋਨੀ, ਹੁਣ ਅਸੀਂ ਮੌਜੂਦਾ ਜਿਹੜੇ ਮੰਤਰੀ ਸਾਹਿਬ ਨੇ, ਅਸੀਂ ਉਹਨਾਂ ਨੂੰ ਬੇਨਤੀ ਕੀਤੀ ਆ ਵੀ ਇਹ ਜਿਹੜੀ ਕਲੋਨੀ ਹੈ, ਤੁਸੀਂ ਗਲਾਡਾ ਨੂੰ ਟੇਕ ਓਵਰ ਕਰ ਲਓ, ਕਿਉਂਕਿ ਜਿਹੜਾ ਗਲਾਡਾ ਹੈ, ਮੰਨ ਲਓ ਤੁਹਾਡਾ ਪਲਾਟ ਹੈ ਇਸ ਕਲੋਨੀ, ਉਹ ਗਲਾਡਾ ਟੇਕ ਓਵਰ ਕਰ ਲੇਗੀ ਤਾਂ ਤੁਸੀਂ ਉੱਥੋਂ ਜਾ ਕੇ ਆਪਣੇ ਡਿਊਜ਼ ਬਣਵਾਓਗੇ, ਡਿਊਜ਼ ਬਣਵਾ ਕੇ ਉਹਦਾ ਵਿਆਜ ਸਮੇਤ ਉਹਨੂੰ ਅਦਾ ਕਰੋਗੇ। ਉਸ ਤੋਂ ਬਾਅਦ ਤੁਹਾਨੂੰ ਜੇ ਲੋੜ ਪੈਗੀ ਵੀ ਭਾਈ ਸਾਡੀ ਕਲੋਨੀ ਦੇ ਪੈਸੇ ਜਮ੍ਹਾਂ, ਇੱਥੇ ਡਿਵੈਲਪਮੈਂਟ ਕਰੋ, ਉਹ ਫਿਰ ਤੁਹਾਨੂੰ ਪਤਾ ਹੀ ਹੈ ਵੀ ਕਿੱਦਾਂ ਉਹ ਫਿਰ ਪੈਸੇ ਕਿੱਦਾਂ ਲੱਗੂਗੇ। ਉਹਦੇ ਲਈ ਤਾਂ ਮੈਨੂੰ ਲੱਗਦਾ ਇੱਕ ਇੱਕ ਉਮਰ ਬੀਤ ਜਾਂਦੀ ਹੈ ਪੈਸੇ ਲਵਾਉਣ 'ਚ ਬੰਦਿਆਂ ਦੀ। ਅਸੀਂ ਤਾਂ ਇੱਥੇ ਦੇਖੋ, ਜਿਹੜਾ ਪੈਸੇ ਦਿੰਦਾ, ਅਸੀਂ ਕਹਿੰਦੇ ਭਾਈ ਅੰਦਰ ਕੰਮ ਕਰ ਲਓ, ਵੀ ਜਿਹੜੀ ਵੀ ਲੋੜ ਹੈ ਆਪਣੇ ਆਪੇ ਕਰੋ ਤੇ ਆਪੇ ਹੀ ਆਪਣੇ ਆ ਕੇ ਤੁਹਾਡੀ ਕਲੋਨੀ ਹੈ, ਅਸੀਂ ਐਡਮਿਨਿਸਟ੍ਰੇਸ਼ਨ ਕਰ ਰਹੇ ਹਾਂ ਇਹਨੂੰ ਵੀ ਕਿਸੇ ਦੀ ਕੋਈ ਪਲਾਟ ਨਾ ਹਿੱਲੇ ਤੇ ਲੋਕਾਂ ਨੂੰ ਹਰ ਤਰ੍ਹਾਂ ਦੀ ਫੈਸਿਲਿਟੀ ਮਿਲੇ, ਜਿਹਦਾ ਵੀ ਅੰਦਰ ਪਲਾਟ।
ਇੱਕ ਲਾਸਟ ਸਵਾਲ ਹੈ ਜੀ।